ਜਿਹੜਾ ਸੇਬ ਤੂੰ ਆਪਣੇ ਹੱਥ ਨਾਲ ਕੱਟ ਕੇ ਖਵਾਉਣਾ, ਉਹ ਸੇਬ ਜਿਹਾ ਸੇਬ ਹੀ ਕੋਈ ਨਹੀਂ। ਉਹ ਸੇਬ ਜਿਹਾ ਸੇਬ ਹੀ ਕੋਈ ਨਹੀਂ। ਉਹ ਕਿੰਨੂ ਪੁੱਤਰ ਜਿਹੜਾ ਤੂੰ ਆਪਣੇ ਹੱਥਾਂ ਨਾਲ ਛਿੱਲ ਕੇ ਖਵਾਉਣਾ ਨਾ, ਉਸ ਕਿੰਨੂ ਜਿਹਾ ਕਿੰਨੂ ਹੀ ਕੋਈ ਨਹੀਂ। ਉਹ ਸਾਨੂੰ ਪੁੱਛ ਜਿਹੜਾ ਕਿ ਨਹੀਂ ਹੈ। ਹਰ ਸ਼ੋਹਰਤ ਤੇ ਇੱਜ਼ਤ ਤੇ ਗੱਡੀਆਂ ਨੇ, ਮਾਂ ਨਹੀਂ ਹੈ, ਪਿਓ ਨਹੀਂ ਹੈ। ਮੈਂ ਜਿਹੜੀ ਬਾਹਰ ਗੱਡੀ ਖਲੋਤੀ ਨਾ, ਅੱਲਾ ਨੇ ਦਿੱਤੀ ਮੈਨੂੰ, ਮੈਂ ਘਰ ਲੈ ਕੇ ਗਿਆ, ਬੀਵੀ ਬੱਚੇ ਤੇ ਮੇਰੀ ਮਦਰ ਇਨ ਲਾ ਸਨ ਸਾਰੇ, ਬੜੀ ਖੁਸ਼ੀ ਕੀਤੀ ਉਹਨਾਂ ਨੇ। ਔਰ ਮੈਂ ਉਹਨਾਂ ਨੂੰ ਜ਼ਰਾ ਨਹੀਂ ਮਹਿਸੂਸ ਹੋਣ ਦਿੱਤਾ ਕਿ ਮੈਂ ਮੇਰੇ ਅੰਦਰ ਕਿੰਨੇ ਕੁ ਅੱਥਰੂ ਡਿੱਗਣ ਡੇ ਨੇ, ਜ਼ਰਾ ਮਹਿਸੂਸ ਨਹੀਂ ਹੋਣ ਦਿੱਤਾ। ਲੇਕਿਨ ਨਜ਼ਰ ਉਸ ਦਾ ਮੇਰਾ ਦਿਲ ਰੋਂਦਾ ਸੀ, ਅੱਖਾਂ ਮੈਂ ਕੰਟਰੋਲ ਕਰ ਲਈਆਂ ਕਿ ਮੇਰਾ ਦਿਲ ਰੋਂਦਾ ਸੀ ਉਸ ਦਿਨ। ਯਾਰ ਅੱਜ ਸਾਰੇ ਮੇਰੀ ਗੱਡੀ ਤੇ ਖੁਸ਼ ਹੋਣਗੇ, ਅੱਜ ਸਾਰੇ ਮੇਰੀ ਗੱਡੀ 'ਚ ਬਹਿਣ ਡੇ, ਕਾਸ਼ ਅੰਮੀ ਜੀ ਵੀ ਹੁੰਦੇ ਹਨ, ਕਾਸ਼ ਮੇਰੇ ਅੱਬੂ ਜੀ ਵੀ ਹੁੰਦੇ ਹਨ। ਮੈਂ ਕੋਈ ਅੱਥਰੂ ਅੱਖਾਂ ਚੋਂ ਨਹੀਂ ਬਾਹਰ ਆਉਂਦੇ, ਅੰਦਰ ਡਿੱਗੇ ਸਾਰੇ। ਮੈਂ ਬੜਾ ਹੀ ਰੋਇਆ ਉਸ ਦਿਨ। ਕਾਸ਼ ਯਾਰ ਉਹ ਵੀ ਮੇਰੀ ਗੱਡੀ 'ਚ ਬਹਿ, ਉਹ ਵੀ ਮੇਰੀ ਗੱਡੀ ਵੇਖ ਕੇ ਖੁਸ਼ ਹੋ। ਅੱਲਾ ਅੱਲਾ ਨੇ ਮੈਨੂੰ ਬੜਾ ਨਵਾਜ਼ਿਆ। ਸਸੁਰਾਲ ਨੇ ਕਦੀ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਜਵਾਈ ਹਾਂ, ਹਮੇਸ਼ਾ ਪੁੱਤਰਾਂ ਰੱਖੇ। ਮੇਰੀ ਸੱਸ ਸਾਹਿਬਾ ਨੇ ਕੋਈ ਗੱਲ ਹੋਏ ਮੁੰਡੇ ਬਾਅਦ ਚ ਉਹਨਾਂ ਦੇ ਪਹਿਲੇ ਸੁਲੇਮਾਨ। ਧੀ ਨੂੰ ਆਖਿਆ ਐ ਵੇਂ ਤੇ ਤੂੰ ਵੇਂ, ਜੇ ਐ ਨਹੀਂ ਤੇ ਤੂੰ ਕੋਈ। ਲੇਕਿਨ ਫੇਰ ਵੀ ਬੜੇ ਅੱਥਰੂ ਡਿੱਗੇ ਹਜ਼ਰਤ ਜੀ ਮੇਰੇ। ਮੈਂ ਬੜਾ ਹੀ ਰੋਇਆ ਅੰਦਰੋਂ ਅੰਦਰ। ਮੈਂ ਮੈਂ ਬੜਾ ਹੀ ਰੋਇਆ, ਲੇਕਿਨ ਕੋਈ ਅੱਥਰੂ ਬਾਹਰ ਨਹੀਂ ਆਉਂਦੇ, ਅੰਦਰ ਡਿੱਗੇ ਸਾਰੇ। ਕਾਸ਼ ਅੱਜ ਅੰਮੀ ਜੀ ਹੁੰਦੇ, ਕਿੰਨਾ ਖੁਸ਼ ਹੁੰਦੇ ਮੇਰੀ ਗੱਡੀ ਵੇਖ। ਕਾਸ਼ ਅੱਜ ਮੇਰੇ ਅੱਬੂ ਹੁੰਦੇ, ਉਹਨਾਂ ਦਾ ਸੀਨਾ ਚੌੜਾ ਹੋ ਜਾਣਾ ਸੀ, ਮੇਰੇ ਮੁੰਡੇ ਨੇ ਗੱਡੀ ਲਈ। ਫਿਰ ਹੁਣ ਕੀ ਫਾਇਦਾ ਉਹਨਾਂ ਅੱਥਰੂਆਂ ਦਾ? ਕੋਈ ਫਾਇਦਾ ਨਹੀਂ। ਬੇਤੁਕਾ ਰੋਣਾ ਹੈ ਹਜ਼ਰਤ ਜੀ। ਜੋ ਵਕਤ ਸੀ ਉਦੋਂ ਮੈਂ ਵੀ ਕਦਰ ਨਹੀਂ ਕਰ ਸਕਿਆ। ਸਫ਼ਰ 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 ਸਫ਼ਰ। ਔਰ ਸਭ ਤੋਂ ਬੜੀ ਮੇਰੇ ਕੋਲੋਂ ਗਲਤੀ ਆ ਹੋਈ, ਅੱਬੂ ਜੀ ਨੂੰ ਜਿਗਰ ਦਾ ਕੈਂਸਰ ਸੀ, ਬਿਲਕੁਲ ਐਂਡ। ਮੈਂ ਕਰਾਚੀ ਸ਼ਡਿਊਲ ਦੇ ਬੈਠਾ ਸੀ, ਅੱਲਾ ਸ਼ਡਿਊਲ ਅੱਠ ਨੌ ਦਿਨ ਦੇ ਸਨ। ਉਧਰੋਂ ਅੱਬੂ ਜੀ ਦੀ ਹਾਲਤ ਬੜੀ ਖਰਾਬ। ਪਹਿਲੀ ਵਾਰੀ ਮੈਂ ਕਰਾਚੀ ਜਾਣਾ ਸੀ। ਮੈਂ ਉਹਨਾਂ ਦੇ ਬੜੇ ਤਰਲੇ ਪਾਏ, ਲੇਕਿਨ ਉਹਨਾਂ ਨੇ ਕਿਹਾ ਨਹੀਂ ਹਜ਼ਰਤ, ਅਸੀਂ ਬਹੁਤ ਜ਼ਿਆਦਾ ਪਬਲਿਸਿਟੀ ਕਰ ਚੁੱਕੇ ਹਾਂ ਕਿ ਜੀ ਪਹਿਲੀ ਵਾਰ ਮਿਸਬਾਹੀ ਸਾਹਿਬ ਆ ਰਹੇ। ਅੱਲਾ ਅਸੀਂ ਪਹਿਲੇ ਬਾਈ ਰੋਡ ਜਾਣਾ ਸੀ, ਮੈਂ ਬਵੰਜਾ ਹਜ਼ਾਰ ਰੁਪਏ ਦੀ ਟਿਕਟ ਲਈ, ਸਿਰਫ ਤਿੰਨ ਦਿਨ ਲਈ ਮੈਂ ਗਿਆ। ਔਰ ਪਿੱਛੋਂ ਵਾਲਿਦ ਸਾਹਿਬ ਬਹੁਤ ਸਖਤ ਬਿਮਾਰ। ਸ਼ੁਕਰ ਮੇਰੇ ਮਾਲਕ ਦਾ ਇਹ ਹੋਇਆ ਕਿ ਮੈਂ ਜਿਸ ਦਿਨ ਵਾਪਸ ਆਇਆ ਸਿਆਲਕੋਟ, ਇੱਕ ਰਾਤ ਮੈਂ ਆਪਣੇ ਅੱਬੂ ਜੀ ਨਾਲ ਗੁਜ਼ਾਰੀ ਔਰ ਫਿਰ ਅਗਲੀ ਰਾਤ ਨਾ ਅੱਬੂ ਜੀ ਦਾ ਇੰਤਕਾਲ ਹੋ ਗਿਆ।
ਮੇਰੀ ਆਵਾਜ਼ਾਂ ਮਾਰਦੇ ਸਨ ਮੈਨੂੰ, ਸੁਲੇਮਾਨ ਕੀ ਔਲਾਦ ਹੁੰਦੀ ਹੈ, ਇਹ ਬਹੁਤ ਬੜਾ ਮੇਰੇ ਕੋਲ ਗੁਨਾਹ ਹੋਇਆ ਹੈ, ਸ਼ਾਇਦ ਮੇਰਾ ਅੱਲਾ ਮੈਨੂੰ ਮਾਫ ਕਰ, ਮੇਰੇ ਕੋਲ ਬਹੁਤ ਬੜਾ ਗੁਨਾਹ ਹੋਇਆ, ਮੈਂ ਆਪਣਾ ਪਿਓ ਛੱਡ ਕੇ ਟੁਰ ਗਿਆ ਸੀ, ਸਾਰੀ ਜ਼ਿੰਦਗੀ ਮਾਫੀ ਮੰਗਾਂਗਾ, ਸ਼ਾਇਦ ਮੇਰਾ ਅੱਲਾ ਮੈਨੂੰ ਮਾਫ ਕਰ ਕਿ ਮੇਰੇ ਕੋਲ ਬਹੁਤ ਬੜਾ ਗੁਨਾਹ ਹੈ। ਪੈਸੇ ਲਈ ਸਾਂ ਗਿਆ ਪੁੱਤਰ, ਬਵੰਜਾ ਹਜ਼ਾਰ ਦੀ ਟਿਕਟ ਆਪਣੀ ਜੇਬ ਚੋਂ ਲਈ ਸੀ, ਕਰਾਚੀ ਵਾਲਿਆਂ ਕੋਲ ਨਹੀਂ ਸੀ ਮੰਗੀ। ਮੇਰੇ ਨਾਲ ਮੇਰਾ ਛੋਟਾ ਬ੍ਰਦਰ ਇਨ ਲਾ ਗਿਆ, ਇੱਕ ਲੱਖ ਤੇ ਬਾਰਾਂ ਹਜ਼ਾਰ ਦੀਆਂ ਮੈਂ ਟਿਕਟਾਂ ਲਈਆਂ ਆਪਣੀ ਜੇਬ ਚੋਂ ਲਈਆਂ, ਕਰਾਚੀ ਵਾਲਿਆਂ ਕੋਲ ਨਹੀਂ ਸੀ ਮੰਗੀਆਂ। ਉਹ ਲੈ ਕੇ ਉਹਨੇ ਨਹੀਂ ਸਾਇਆ ਜਿੰਨੇ ਮੈਂ ਲਾ ਕੇ ਆਇਆ ਸੀ। ਫਿਰ ਵੀ ਇੱਥੇ ਤੀਰ ਚੁੱਭਿਆ ਜਾਂਦਾ ਇੱਕ, ਜਦੋਂ ਯਾਦ ਆਉਂਦਾ ਹੈ ਬੜਾ ਤੜਪਣਾ, ਮੇਰਾ ਅੱਲਾ ਮੈਨੂੰ ਮਾਫ ਕਰ, ਮੈਂ ਆਪਣਾ ਪਿਓ ਛੱਡ। ਔਰ ਮੇਰਾ ਨਾਂ ਨਹੀਂ ਸਨ ਲੈਂਦੇ ਯਾਰ, ਬੇਬੇ ਕਹਿੰਦੇ ਆ, ਬੇਬੇ। ਮੈਂ ਜਦੋਂ ਕਰਾਚੀਓਂ ਵਾਪਸ ਆਇਆ ਨਾ, ਇੱਥੇ ਲਾਹੌਰ ਹੀ ਉਤਰਿਆ ਸੀ। ਮੈਂ ਜਦੋਂ ਘਰ ਗਿਆ ਤੇ ਸਾਰਿਆਂ ਨੂੰ, ਸਭ ਨੂੰ ਸਮਝ ਕਿ ਬੇਬੇ ਤੋਂ ਮੁਰਾਦ ਸੁਲੇਮਾਨ ਹੈ। ਸਾਰਿਆਂ ਨੇ ਕਿਹਾ ਬੇਬੇ ਆ ਗਈ। ਮੇਰੇ ਵੱਲ ਵੇਖਿਆ, ਕਹਿੰਦੇ ਨੇ ਬੇਬੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਬੇਬੇ ਨਹੀਂ ਕਿਹਾ। ਇੰਨਾ ਪਿਆਰ ਹੁੰਦਾ ਆਪਣੀ ਔਲਾਦ। ਮੈਨੂੰ ਆਵਾਜ਼ਾਂ ਮਾਰਦੇ ਸਨ, ਇਕੱਲਾ ਪੁੱਤਰ ਮੈਂ ਇੱਕ ਹੀ ਸਾਂ ਸੁਲੇਮਾਨ। ਆਵਾਜ਼ਾਂ ਮਾਰਦੇ ਸਨ ਬੇਬੇ, ਤੇ ਬੇਬੇ ਕਰਾਚੀ ਮਰੀ ਸੀ। ਕਾਸ਼ ਮੈਂ ਇਨਕਾਰ ਕਰ ਸਕਦਾ, ਕੀ ਕੁੱਟਣਾ ਸੀ ਕਰਾਚੀ ਵਾਲਿਆਂ ਨੇ ਮੈਨੂੰ। ਬਸ ਗਲਤੀ ਕਰ। ਆਖਰੀ ਦਿਨ, ਆਖਰੀ ਅਯਾਮ ਮੈਨੂੰ ਨਹੀਂ ਮੁਯੱਸਰ ਆਏ ਵਾਲਿਦ ਸਾਹਿਬ ਦੀ ਖਿਦਮਤ। ਇਸ ਲਈ ਪੁੱਤਰ ਹੱਥ ਜੋੜ ਕੇ ਸਾਰੇ, ਉਦੋਂ ਫਰੂਟ ਦਾ ਕੋਈ ਫਾਇਦਾ ਨਹੀਂ ਜੀ ਹੋਣਾ, ਉਦੋਂ ਨਾਤ ਖਾਨਾ ਕੋ ਕਲਾਮ ਪੜ੍ਹਾਇਆ ਕੁਝ ਨਹੀਂ ਜੀ ਹੋਣਾ। ਅੱਜ ਕਰ ਲਓ ਐ ਯਾਰ ਦੋਸਤ, ਗੋਲੀ ਮਾਰੋ ਇਹਨਾਂ ਸਾਰੇ, ਕੋਈ ਯਾਰ ਦੋਸਤ ਨਹੀਂ ਜੀ ਇੱਥੇ। ਤੇਰਾ ਸਭ ਤੋਂ ਬਿਹਤਰੀਨ ਯਾਰ ਤੇਰਾ ਅੱਬੂ ਹੀ ਆ, ਤੇਰੀ ਸਭ ਤੋਂ ਬਿਹਤਰੀਨ ਸਹੇਲੀ ਤੇਰੀ ਮਾਂ ਹੀ। ਨਹੀਂ ਹੋਣੇ ਤੇ ਖੈਰ ਖਾ ਲੱਭਣੇ। ਜਿੰਨਾ ਵਕਤ ਇਹਨਾਂ ਕੋਲ ਗੁਜ਼ਾਰਿਆ ਜਾਂਦਾ ਹੀ ਗੁਜ਼ਾਰਨਾ ਗੁਜ਼ਾਰਨਾ। ਔਰ ਪੁੱਤਰ ਜੇ ਕਿਤੇ ਦਿਲ ਦੁਖ ਗਿਆ ਮਾਫੀ ਮੰਗ ਲਈ, ਜੇ ਫੌਤ ਹੋ ਗਏ ਨੇ ਕਬਰ ਤੇ ਮਾਫੀ ਮੰਗ ਲਈ, ਨਹੀਂ ਜੇ ਲੱਭਣੀ। ਰੋਣਾ ਬਹਿ ਕੇ ਪੁੱਤਰ ਤੁਸੀਂ ਅੱਜ ਫਰੂਟ ਖਵਾਉਣਾ, ਉਦੋਂ ਕੁੱਲ ਤੇ ਕੀ ਫਾਇਦਾ ਜੀ, ਉਦੋਂ ਦਸਵੇਂ ਤੇ ਚਾਲੀਆਂ ਤੇ ਕੀ ਫਾਇਦਾ ਜੀ, ਅੱਜ ਖਵਾਓ।
ਮੈਂ ਬਹੁਤ ਲਾਡ ਹੈ ਮੈਨੂੰ ਆਪਣੇ ਪੁੱਤਰ ਨਾਲ, ਇਹ ਮੇਰਾ ਚੌਥਾ ਪੁੱਤਰ, ਮੈਂ ਆਪਣੇ ਪਿਓ ਦਾ ਇਕੱਲਾ ਹੀ ਹਾਂ। ਜੇ ਮੈਂ ਉਹਦੇ ਨਾਲ ਲਾਡ ਕਰਨਾ, ਫਿਰ ਮੈਨੂੰ ਆਪਣੇ ਅੱਬੂ ਯਾਦ ਆਉਂਦੇ, ਮੈਂ ਫਿਰ ਰੋਣਾ, ਓ ਸੁਲੇਮਾਨ, ਉਹ ਤੇਰਾ ਚੌਥਾ ਹੈ ਤੇ ਇੰਨਾ ਲਾਡ ਹੈ, ਤੂੰ ਤੇ ਉਹਦਾ ਇੱਕ ਹੀ ਸੀ, ਉਹਨੇ ਕਿੰਨੇ ਕੁ ਕੀਤੇ ਹੋਣੇ, ਉਹਨੇ ਕਿੰਨੇ ਕੁ ਕੀਤੇ ਹੋਣੇ। ਐਸਾ ਹੀ ਖੂਬ ਮੁਹੱਬਤ। ਅੰਮੀ ਜੀ, ਅੰਮੀ ਜੀ, ਅੱਬੂ ਜੀ, ਅੱਬੂ ਜੀ, ਜਿੰਨਾ ਵਕਤ ਮਿਲੇ ਪੁੱਤਰ ਨਾਲ ਗੁਜ਼ਾਰੋ, ਉਹਨਾਂ ਦੀਆਂ ਦਿਲ ਨੂੰ। ਅੱਲਾਹ ਤੁਹਾਨੂੰ ਸਾਰਿਆਂ ਨੂੰ ਸਲਾਮਤ ਰੱਖੇ, ਬਾਕਰਾਮਤ ਰੱਖੇ। ਅੱਲਾਹ ਜੋ ਕਿਹਾ ਹੈ ਉਹਦੇ ਤੇ ਅਮਲ ਦੀ ਤੌਫੀਕ ਅਤਾ ਫਰਮਾਏ। ਵਮਾ ਅਲੈਨਾ ਇল্লাਲ ਬਲਾਗੁਲ ਮੁਬੀਨ।